ਸਤਿ ਸ਼੍ਰੀ ਅਕਾਲ। ਅੱਜ ਦਾ ਆਪਣਾ ਟੌਪਿਕ ਹੈ, ਹਰ ਦਿਨ ਦੀ ਯੋਜਨਾ ਪਹਿਲਾਂ ਬਣਾ ਲਓ। ਯੋਜਨਾ ਬਣਾਉਣ ਦਾ ਮਤਲਬ ਭਵਿੱਖ ਨੂੰ ਵਰਤਮਾਨ ਵਿੱਚ ਲਿਆਉਣਾ ਹੈ ਤਾਂ ਕਿ ਤੁਸੀਂ ਉਸ ਦੇ ਸੰਬੰਧੀ ਹੁਣੇ ਹੀ ਕੁਝ ਕਰ ਸਕੋ। ਇਸ ਦੇ ਵਿੱਚ ਦਿੱਤਾ ਗਿਆ ਹੈ ਵੀ ਜੋ ਵੀ ਤੁਸੀਂ ਫਿਊਚਰ ਵਿੱਚ ਕਰਨਾ ਚਾਹੁੰਦੇ ਹੋ, ਉਹਨੂੰ ਤੁਸੀਂ ਪ੍ਰੈਜ਼ੈਂਟ ਵਿੱਚ ਲੈ ਆਓ ਅਤੇ ਹੁਣੀ ਤੋਂ ਹੀ ਉਸੇ ਬਾਰੇ ਕੰਮ ਕਰਨਾ ਸਟਾਰਟ ਕਰ ਦਿਓ। ਤੁਸੀਂ ਇਹ ਪੁਰਾਣਾ ਤੇ ਮਜ਼ੇਦਾਰ ਸਵਾਲ ਸੁਣਿਆ ਹੋਵੇਗਾ, ਤੁਸੀਂ ਹਾਥੀ ਨੂੰ ਕਿਵੇਂ ਖਾ ਸਕਦੇ ਹੋ? ਜਵਾਬ ਹੈ, ਇੱਕ ਇੱਕ ਗਰਾਹੀ ਕਰਕੇ। ਇਹ ਆਪਣੀ ਪੁਰਾਣੀ ਕਹਾਵਤ ਆਪਣੇ ਬਜ਼ੁਰਗ ਆਪਾਂ ਨੂੰ ਸੁਣਾਉਂਦੇ ਹੁੰਦੇ ਸੀ। ਕਾਫੀਆਂ ਨੂੰ ਪਤਾ ਹੋਏਗਾ ਇਸ ਚੀਜ਼ ਬਾਰੇ। ਅੱਗੇ ਦੇਖਦੇ ਹਾਂ। ਹੁਣ ਦੱਸੋ, ਤੁਸੀਂ ਆਪਣੇ ਸਭ ਤੋਂ ਵੱਡੇ, ਸਭ ਤੋਂ ਬਦਸੂਰਤ ਡੱਡੂ ਨੂੰ ਕਿਵੇਂ ਨਿਗਲੋਗੇ? ਉਸੇ ਤਰ੍ਹਾਂ ਤੁਸੀਂ ਇਸ ਨੂੰ ਕਦਮ ਦਰ ਕਦਮ ਨਿਸ਼ਚਿਤ ਕਾਰਜਾਂ ਵਿੱਚ ਵੰਡ ਲੈਂਦੇ ਹੋ ਅਤੇ ਪਹਿਲੇ ਕਦਮ ਤੋਂ ਸ਼ੁਰੂ ਕਰਦੇ ਹੋ। ਇਸ ਵਿੱਚ ਸਭ ਤੋਂ ਬਦਸੂਰਤ ਡੱਡੂ ਨੂੰ ਕਿਵੇਂ ਨਿਗਲੋਗੇ? ਇਹ ਡੱਡੂ ਨੂੰ ਆਪਣਾ ਸਭ ਤੋਂ ਮੁਸ਼ਕਿਲ ਕੰਮ, ਜਿਹੜਾ ਆਪਾਂ ਕਰਨ ਲਈ ਟਾਲ ਮਟੋਲ ਕਰਦੇ ਰਹਿੰਦੇ ਹਾਂ, ਉਸ ਨੂੰ ਉਦਾਹਰਨ ਦੇ ਤੌਰ 'ਤੇ ਡੱਡੂ ਦੱਸਿਆ ਗਿਆ ਹੈ। ਅੱਗੇ ਦੇਖਦੇ ਹਾਂ। ਟਾਲ ਮਟੋਲ ਛੱਡਣ ਅਤੇ ਉਤਪਾਦਕਤਾ ਵਧਾਉਣ ਲਈ ਵਿਚਾਰ ਕਰਨ, ਯੋਜਨਾ ਬਣਾਉਣ ਅਤੇ ਫੈਸਲੇ ਲੈਣ ਦੀ ਮਾਨਸਿਕ ਸਮਰੱਥਾ ਸਭ ਤੋਂ ਤਾਕਤਵਰ ਸਾਧਨ ਹੈ। ਨਿਸ਼ਾਨੇ ਤੈਅ ਕਰਨ, ਯੋਜਨਾ ਬਣਾਉਣ ਅਤੇ ਉਸ ਉੱਤੇ ਅਮਲ ਕਰਨ ਦੀ ਕਾਬਲੀਅਤ ਤੋਂ ਹੀ ਆਪ ਦੀ ਜ਼ਿੰਦਗੀ ਦੀ ਦਿਸ਼ਾ ਤੈਅ ਹੁੰਦੀ ਹੈ। ਇਸ ਨਾਲ ਤੁਹਾਡੀਆਂ ਮਾਨਸਿਕ ਸ਼ਕਤੀਆਂ ਦਾ ਜੰਦਰਾ ਖੁੱਲ੍ਹ ਜਾਂਦਾ ਹੈ, ਰਚਨਾਤਮਕ ਪ੍ਰੇਰਿਤ ਹੁੰਦੀ ਹੈ ਅਤੇ ਦਿਮਾਗੀ ਤੇ ਸਰੀਰਕ ਊਰਜਾ ਵੱਧਦੀ ਹੈ। ਜੀ ਨੇ ਲਿਖਿਆ ਹੈ, ਚੀਜ਼ਾਂ 'ਤੇ ਪੂਰੀ ਤਰ੍ਹਾਂ ਸੋਚ ਵਿਚਾਰ ਕੀਤੇ ਬਿਨਾਂ ਕੰਮ ਕਰਨਾ ਸਮੱਸਿਆਵਾਂ ਦਾ ਮੂਲ ਸਰੋਤ ਹੈ। ਉਹ ਕਹਿੰਦੇ ਨੇ ਵੀ ਚੀਜ਼ਾਂ 'ਤੇ ਜੇ ਆਪਾਂ ਪੂਰੀ ਤਰ੍ਹਾਂ ਸੋਚ ਵਿਚਾਰ ਕੀਤੇ ਬਿਨਾਂ ਕੰਮ ਨੂੰ ਕਰਾਂਗੇ ਤਾਂ ਇਹ ਸਮੱਸਿਆਵਾਂ ਪੈਦਾ ਕਰਦੇ ਹਾਂ ਆਪਾਂ, ਉਹਦਾ ਮੁੱਲ ਸਰੋਤ ਹੈ। ਕੰਮ ਕਰਨ ਤੋਂ ਪਹਿਲਾਂ ਚੰਗੀ ਯੋਜਨਾ ਬਣਾਉਣ ਦੀ ਯੋਗਤਾ ਤੁਹਾਡੀ ਕੁੱਲ ਸਮਰੱਥਾ ਦਾ ਪੈਮਾਨਾ ਹੈ। ਤੁਹਾਡੀ ਯੋਜਨਾ ਜਿੰਨੀ ਚੰਗੀ ਹੋਵੇਗੀ, ਟਾਲ ਮਟੋਲ ਤੋਂ ਵਧਣਾ ਓਨਾ ਹੀ ਸੌਖਾ ਹੋਵੇਗਾ। ਅੱਗੇ ਹੈਗਾ ਜੀ, ਊਰਜਾ ਦੇ ਬਦਲੇ ਮਿਲਣ ਵਾਲੇ ਲਾਭ ਦੀ ਦਰ ਵਧਾਓ। ਕਿਸੇ ਵੀ ਕੰਮ ਵਿੱਚ ਤੁਹਾਡਾ ਪ੍ਰਮੁੱਖ ਨਿਸ਼ਾਨਾ ਇਹ ਹੋਣਾ ਚਾਹੀਦਾ ਹੈ ਕਿ ਤੁਸੀਂ ਆਪਣੀ ਦਿਮਾਗੀ, ਭਾਵਨਾਤਮਕ ਅਤੇ ਸਰੀਰਕ ਊਰਜਾ ਤੋਂ ਵੱਧ ਤੋਂ ਵੱਧ ਲਾਭ ਪ੍ਰਾਪਤ ਕਰ ਸਕੋ। ਚੰਗੀ ਖ਼ਬਰ ਇਹ ਹੈ ਕਿ ਯੋਜਨਾ ਬਣਾਉਣ ਉੱਤੇ ਲੱਗਾ ਹਰ ਮਿੰਟ ਅਸਲ ਦੇ ਦਸ ਮਿੰਟ ਬਚਾ ਸਕਦਾ ਹੈ। ਪੂਰੇ ਦਿਨ ਦੀ ਯੋਜਨਾ ਬਣਾਉਣ ਵਿੱਚ ਕੇਵਲ ਦਸ ਬਾਰਾਂ ਮਿੰਟ ਦਾ ਵਕਤ ਲੱਗਦਾ ਹੈ, ਪਰ ਵਕਤ ਦਾ ਇਹ ਇੱਕ ਨਿੱਕਾ ਨਿਵੇਸ਼ ਤੁਹਾਡੇ ਦੋ ਘੰਟੇ ਬਚਾ ਲਵੇਗਾ, ਕਿਉਂਕਿ ਦਿਨ ਭਰ ਤੁਸੀਂ ਕੋਈ ਵਕਤ ਬਰਬਾਦ ਨਹੀਂ ਕਰੋਗੇ ਅਤੇ ਨਿਰਾਰਥਕ ਕੰਮ ਨਹੀਂ ਕਰੋਗੇ। ਸ਼ਾਇਦ ਤੁਸੀਂ ਸ਼ਤਪੀ ਵਾਲਾ ਫਾਰਮੂਲਾ ਸੁਣਿਆ ਹੋਵੇ, ਸਹੀ, ਪੂਰਨ ਸਹੀ ਪੂਰਵ ਯੋਜਨਾ ਮਾੜੇ ਪ੍ਰਦਰਸ਼ਨ ਤੋਂ ਬਚਾਉਂਦੀ ਹੈ। ਇਹਦੇ ਵਿੱਚ ਉਹ ਦੱਸਦੇ ਨੇ ਵੀ ਤੁਸੀਂ ਦਸ ਮਿੰਟ ਲਗਾ ਕੇ ਆਪਣੇ ਪੂਰੇ ਦਿਨ ਦੀ ਯੋਜਨਾ ਪਹਿਲਾਂ ਹੀ ਬਣਾ ਲਓ, ਤਾਂ ਤੁਸੀਂ ਆਪਣੇ ਦਿਨ ਦੇ ਘੰਟਾ ਜਾਂ ਦੋ ਘੰਟੇ ਬਚਾ ਸਕਦੇ ਹੋ। ਅੱਗੇ ਵਾਹਿਗੁਰੂ ਜੀ, ਯੋਜਨਾ ਨਾਲ ਉਤਪਾਦਕਤਾ ਅਤੇ ਪ੍ਰਦਰਸ਼ਨ ਵਧਾਉਣ ਵਿੱਚ ਬੜੀ ਸਹਾਇਤਾ ਮਿਲਦੀ ਹੈ। ਹੈਰਾਨੀ ਦੀ ਗੱਲ ਹੈ ਕਿ ਬੜੇ ਘੱਟ ਲੋਕ ਹੀ ਹਰ ਰੋਜ਼ ਇਸ ਦਾ ਅਭਿਆਸ ਕਰਦੇ ਹਨ। ਕੰਪਿਊਟਰ ਪ੍ਰੋਗਰਾਮ ਜਾਂ ਟਾਈਮ ਪਲੈਨਰ ਇਸੇ ਸਿਧਾਂਤ 'ਤੇ ਬਣੇ ਹਨ। ਹਰ ਚੀਜ਼ ਦੀ ਬੁਨਿਆਦ ਇਹੀ ਹੈ ਕਿ ਸ਼ੁਰੂ ਕਰਨ ਤੋਂ ਪਹਿਲਾਂ ਤੁਸੀਂ ਸਾਰੇ ਕੰਮਾਂ ਦੀ ਸੂਚੀ ਬਣਾ ਲਓ। ਵਾਹਿਗੁਰੂ ਜੀ, ਇਸ ਵਿੱਚ ਉਹ ਦੱਸ ਰਹੇ ਨੇ ਕਿ ਸਭ ਤੋਂ ਸੌਖਾ ਤਰੀਕਾ ਹੈ, ਪਹਿਲਾਂ ਯੋਜਨਾ ਬਣਾ ਲਓ, ਜਿਸ ਵਿੱਚ ਦਸ ਮਿੰਟ ਦਾ ਸਮਾਂ ਲੱਗੇਗਾ। ਉਸ ਲਈ ਤੁਹਾਨੂੰ ਜ਼ਿਆਦਾ ਚੀਜ਼ਾਂ ਦੀ ਨਹੀਂ, ਸਿਰਫ ਕਾਪੀ ਅਤੇ ਪੈੱਨ ਦੀ ਲੋੜ ਹੈ, ਜਿਸ ਨੂੰ ਕਰਕੇ ਤੁਸੀਂ ਦਿਨ ਦੇ ਦੋ ਘੰਟੇ ਆਰਾਮ ਨਾਲ ਬਚਾ ਸਕਦੇ ਹੋ ਅਤੇ ਯੋਜਨਾ ਬਣਾ ਕੇ ਕਰਨ ਨਾਲ ਕੰਮ ਵੀ ਲੜੀਦਾਰ ਟਾਈਮ 'ਤੇ ਹੋ ਜਾਂਦੇ ਹਨ। ਵਾਹਿਗੁਰੂ ਜੀ, ਅੱਗੇ ਲਿਖਿਆ ਹੈ, ਹਰ ਰੋਜ਼ ਦੋ ਵਾਧੂ ਘੰਟੇ। ਹਮੇਸ਼ਾ ਸੂਚੀ ਬਣਾ ਕੇ ਹੀ ਕੰਮ ਕਰੋ। ਜਦੋਂ ਕੋਈ ਨਵਾਂ ਕੰਮ ਆਵੇ ਤਾਂ ਉਸ ਨੂੰ ਕਰਨ ਤੋਂ ਪਹਿਲਾਂ ਸੂਚੀ ਵਿੱਚ ਸ਼ਾਮਲ ਕਰੋ। ਜਦੋਂ ਤੁਸੀਂ ਸੂਚੀ ਬਣਾ ਕੇ ਕੰਮ ਕਰਨ ਲੱਗਦੇ ਹੋ ਤਾਂ ਤੁਸੀਂ ਆਪਣੀ ਉਤਪਾਦਕਤਾ ਨੂੰ ਪੱਚੀ ਫੀਸਦੀ ਜਾਂ ਇਸ ਤੋਂ ਵੀ ਜ਼ਿਆਦਾ ਵਧਾ ਸਕਦੇ ਹੋ। ਇਸ ਦਾ ਮਤਲਬ ਇਹ ਹੋਇਆ ਕਿ ਤੁਹਾਨੂੰ ਹਰ ਰੋਜ਼ ਦੋ ਘੰਟੇ ਤੋਂ ਵੱਧ ਦਾ ਸਮਾਂ ਹੋਰ ਮਿਲ ਜਾਵੇਗਾ। ਕਹਿੰਦੇ ਕੋਈ ਵੀ ਕੰਮ ਨਵਾਂ ਆਉਂਦਾ ਹੈ, ਤੁਸੀਂ ਉਸਨੂੰ ਸੂਚੀ ਬਣਾ ਕੇ ਹੀ ਕਰਨਾ ਹੈ ਅਤੇ ਸੂਚੀ ਵਿੱਚ ਸ਼ਾਮਲ ਕਰਕੇ ਹੀ ਕਰਨਾ ਹੈ, ਤਾਂ ਤੁਹਾਡਾ ਲੜੀਦਾਰ ਕੰਮ ਟਾਈਮ 'ਤੇ ਸਾਰਾ ਹੋ ਜਾਏਗਾ।